ਆਉਣ ਵੀਰ ਇਕੱਠੀਆਂ ਕਰੇ, ਭਾਬੋ ਚੰਦਰੀ ਵਿਛੋੜੇ ਪਾਵੇ। ਵੀਰ ਇਕੱਠੀਆਂ ਕਰੇ, ਭਾਬੋ ਚੰਦਰੀ ਵਿਛੋੜੇ ਪਾਵੇ। ਵੀਰ ਇਕੱਠੀਆਂ ਕਰੇ, ਭਾਬੋ ਚੰਦਰੀ ਵਿਛੋੜੇ ਪਾਵੇ। ਕਿਵੇਂ ਪਾਉਂਦੇ ਹੁੰਦੇ ਨੇ? ਭਾਬੋ ਚੰਦਰੀ ਵਿਛੋੜੇ ਪਾਵੇ।
ਨਾਨਕਾ ਜਾਈ ਬਾਬਾ ਨਾ ਚੱਲਦਾ ਨਹੀਂ।
ਇਹੋ ਜਿਹੀਆਂ ਖੁਸ਼ੀਆਂ ਮਨਾਈ ਬਾਬਾ ਨਾਨਕ।
ਇਹੋ ਜਿਹੀਆਂ ਖੁਸ਼ੀਆਂ ਲੈ ਆਈ।
ਨੱਚ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ। ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ। ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਹਰੀਆਂ ਹਰੀਆਂ ਕਣਕਾਂ ਉੱਤੇ ਉੱਡਣ ਪਮੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ।
ਜੰਜੀਰ ਪਾ ਕੇ ਦੇਖੀ।
ਹਰੀਆਂ ਹਰੀਆਂ ਕਣਕਾਂ ਉੱਤੇ ਤੋਤੇ ਮੌਜਾਂ ਤੇਜ ਕੁਰੇ ਪਰ ਜਾਈਏ ਨੀ ਗੋਜੇ ਬਾਜਾਂ ਮਾਰਦੇ, ਤੇਜ ਕੁਰੇ ਪਰ ਜਾਈਏ ਨੀ ਗੋਜੇ ਬਾਜਾਂ ਮਾਰਦੇ।
ਮਾਣਦੇ,
ਤਰਬੇ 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 ਮੇਰੇ ਉੜੇ ਡੋਰੀਆ ਮਹਿਲਾਂ ਵਾਲੇ ਕਰਬੇ, ਮੇਰੇ ਉੜੇ ਡੋਰੀਆ ਮਹਿਲਾਂ ਵਾਲੇ ਕਰਬੇ, ਮਹਿਲਾਂ ਵਾਲੇ ਕਰਬੇ, ਮੇਰੇ ਉੜੇ ਡੋਰੀਆ।
ਮੇਰਾ ਉਡੇ ਡੋਰੀਆ ਤੀਆਂ
ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ
ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਦਸਵੇਂ ਗੁਰਾਂ। ਤੀਆਂ ਤੀਜ ਦੀਆਂ ਬਰੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ ਬਰੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ ਬਰੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ।
ਭੈਣਾਂ ਬਾਰੀ
ਕੀ ਨਾ ਕੋਈ ਟਟਕੇ ਨਾ ਬੈਜੀ ਵੀਰ ਨਾ, ਭੈਣਾਂ ਬਾਰੇ ਗਾ ਸਾਕੀ ਨਾ ਕੋਈ ਟਟਕੇ ਨਾ ਬੈਜੀ ਵੀਰ ਨਾ।
ਇੱਕ ਤਾਂ ਨਣਦੇ ਮੈਨੂੰ ਤੂੰ ਨੀ ਪਿਆਰੀ,
ਦੂਰੀ ਨੀ ਪੂਰੀ ਉਰੀ ਇਧਰ ਸਕਣਾ ਦੇ ਹਨਾ।
ਜਮੈਣ ਕੋਈ ਵੇਚੇ ਜੀ ਹੈ।
ਚੱਲ ਰਾਈ ਸੇ ਸੁੰਡ ਜਮੈਣ ਕੋਈ ਵੇਚੇ ਰਾਈ, ਹੈਪੀ ਮੁੰਡਾ ਵੇਂਦਾ ਜੋਰੋ ਵੇਚੇ ਟਕੇ ਟਕੇ ਸਿਰ ਆਈ। ਖਬਰਦਾਰ ਰਹਿਣਾ ਜੀ ਗੱਡੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ ਗੱਡੀ ਹਾਕਮਾਂ ਦੀ।
ਇੱਕ ਤਾਂ ਮੈਨੂੰ ਤੂੰ ਨੀ ਪਿਆਰੀ ਤੇ ਤਾਂ ਪਿਆਰਾ ਤੇਰਾ ਵੀਰ ਨੀ, ਜਦ ਅੰਦਰ ਵੜਦਾ ਕਰਦਾ ਹੀਰੋ ਹੀਰ ਨੀ।
ਜਦ ਅੰਦਰ ਵੜਦਾ ਕਰਦਾ ਏ ਹੀਰੋ ਹੀਰਨੀ, ਜਦ ਅੰਦਰ ਕਰਦਾ ਏ ਹੀਰੋ ਹੀਰਨੀ।
ਹੈਪੀ ਮੁੰਡੇ, ਹੈਪੀ ਤੇਰਾ ਨਾਮ ਕੀ ਹੈ ਭੈਣੇ? ਜਿੰਦਰ ਕੁੜੀ ਨੇ ਸੁਥਣ ਸਮਾਈ, ਜਿੰਦਰ ਕੁੜੀ ਨੇ ਸੁਥਣ ਸਮਾਈ, ਟੇਢੀ ਕਾਟ ਪਵਾ ਕੇ ਚੱਕ ਲੋ ਬੇ ਮੁੰਡਿਓ, ਤੇਵਰ ਕਾਟ ਬਣਾ ਕੇ ਚੱਕ ਲੋ ਬੇ ਮੁੰਡਿਓ, ਟੇਵਰ ਕਾਟ ਬਣਾ ਚੱਕ ਲੋ ਬੇ ਮੁੰਡਿਓ, ਟੇਵਰ ਕਾਟ।
ਸੋਹਣੀ ਕੁੜੀਏ ਮੈਂ ਕਾਂਟਿਆਂ ਵਾਲੀਆਂ ਵਾਲੀਏ, ਵਾਲੀਆਂ ਨਾਲ ਸਕਾਈਏ, ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ
ਜਾਈਏ, ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ, ਵਿੱਚ ਦੀ ਮੁੰਡਿਆਂ ਦੇ।
ਅਸੀਂ ਨੱਚਣਾ ਅੱਡ।
ਨੀ ਨੇਤੇ ਆਉਣਾ ਜਾਣਾ ਉਹਦਾ ਕੰਮ ਸਰਦਾਰ, ਮੇਰਾ ਤਾਂ ਮੰਦੜਾ ਹਾਲ ਮਾਏ ਮੇ, ਦੱਸ ਕਿਹਦਾ ਕੱਢਾਂ ਰਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰਮਾਲ ਮਾਏ ਮੇਰੀਏ, ਦੱਸ ਕੀ।
ਸੁਖਵਿੰਦਰ ਕੁੜੀ ਆਈ ਆਏ ਕਿਨੇ ਸੱਦੀਆ, ਇਹ ਦੇਖੋ ਕੋਕੀਲਾ, ਦੇਖੋ ਰਾਮ
ਲੀਲਾ, ਦੇਖੋ ਰਾਮ ਲੀਲਾ, ਦੇਖੋ ਰਾਮ ਲੀਲਾ।
ਮਨਜੀਤ ਕੁੜੀ
ਆਪੇ ਆਈਆਂ ਨੀ ਮੈਂ ਆਈਆਂ ਨੀ ਮੈਂ ਆਪੇ ਆਈਆਂ। ਮਦਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਮੈਂ ਨਹੀਂ।
ਪਾ ਦੇ, ਪਾ ਦੇ।
ਉੱਚੇ ਟਿੱਬੇ ਮੈਂ ਝਾਂਜਰ ਧੋਂਦੀ, ਉੱਚੇ ਟਿੱਬੇ ਮੈਂ ਝਾਂਜਰ ਧੋਂਦੀ, ਝਾਂਜਰ ਨਿਕਲੀ ਚਿੱਟੀ ਚਿੱਟੀ, ਮੇਰੇ ਮਾਪਿਆਂ ਦੀ ਬੋਲੀ ਮਿੱਠੀ ਮਿੱਠੀ, ਮੇਰੇ ਮਾਪਿਆਂ ਦੀ ਬੋਲੀ ਮਿੱਠੀ ਮਿੱਠੀ, ਮਾਪਿਆਂ ਦੀ ਬੋਲੀ ਮਿੱਠੀ ਮਿੱਠੀ, ਮੇਰੇ ਮਾਪਿਆਂ ਦੀ ਬੋਲੀ ਮਿੱਠੀ ਮਿੱਠੀ।
ਹੋਰ ਪਾ ਦੇ।
ਸਾਗ ਸਰੋਂ ਦਾ ਮੱਕੀ ਦੀ ਰੋਟੀ, ਸਾਗ ਸਰੋਂ ਦਾ ਮੱਕੀ ਦੀ ਰੋਟੀ। ਅੱਗੇ ਸੀ ਅੱਗੇ ਆਜ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਉਂਦੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਉਂਦੀਆਂ, ਜਿਉਂਦੇ ਰਹਿਣ ਮਾਪੇ ਪੁੱਤਾਂ ਵਾਂਗੂ।
ਵਗਦੀ ਰਾਵੀ ਦੇ ਵਿੱਚ ਫੁੱਲ ਏ ਗੁਲਾਬ ਦਾ, ਵਗਦੀ ਰਾਵੀ ਦੇ ਵਿੱਚ ਫੁੱਲ ਏ ਗੁਲਾਬ ਦਾ, ਕਿਹਨੂੰ ਪਤਾ ਹੁੰਦਾ ਮਾਵਾਂ ਧੀਆਂ ਦੇ ਵਿਰਾਗ ਦਾ, ਕਿਹਨੂੰ ਪਤਾ ਹੁੰਦਾ ਮਾਵਾਂ ਧੀਆਂ ਦੇ ਵਿਰਾਗ ਦਾ, ਕਿਹਨੂੰ ਪਤਾ ਹੁੰਦਾ ਮਾਵਾਂ ਧੀਆਂ ਦੇ ਵਿਰਾਗ ਦਾ।
ਕੱਪੜੇ ਧੋਈਏ ਮਾਮਾ ਕੱਪੜੇ ਧੋਈਏ, ਪਟੜੇ ਨਾ ਪਟੜਾ
ਧੀਆਂ ਕੱਪੜੇ ਜੋੜ ਕੇ, ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਹਾਂ।
ਗਿੱਧਾ ਕਰੀ ਨਾ ਮੇਲਣੇ, ਗਿੱਧਾ ਪਊ ਬਥੇਰਾ, ਸਾਰੇ ਪਿੰਡ ਦਾ ਇਕੱਠ ਹੋ ਗਿਆ
ਪਿਆ ਬਨੇਰਾ। ਸ਼ੌਂਕ ਦਾ ਗੇੜਾ ਨੱਚ ਕਬੂਤਰੀਏ, ਦੇ ਦੇ ਸ਼ੌਂਕ ਦਾ ਗੇੜਾ ਨੱਚ ਕਬੂਤਰੀਏ, ਦੇ ਦੇ ਸ਼ੌਂਕ ਦਾ ਗੇੜਾ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਬਈ ਪੁੱਟਾ ਖੜਖੜ
ਹੋਰਾਂ ਪਿੰਡਾਂ ਦੀਆਂ ਪੀੜੀ ਪੀੜੀ ਕੁੜੀਆਂ ਸੀਲੋਂ ਦਾ ਖੁੱਲਾ ਜਹਾਨ ਵੇ, ਸਾਡੇ ਭੰਗੜੇ ਨੂੰ ਹੋ ਭੰਗੜੇ ਨੂੰ ਵੇਖਦਾ ਜਹਾਨ ਵੇ, ਸਾਡੇ ਭੰਗੜੇ ਨੂੰ ਭੰਗੜੇ ਨੂੰ ਵੇਖਦਾ ਜਹਾਨ ਵੇ, ਸਾਡੇ ਭੰਗੜੇ ਨੂੰ।
ਹੱਸ ਹੱਸ ਧਮਕਾਂ ਪਾਉਣਗੀਆਂ, ਜਿਵੇਂ ਸਿੱਧੇ ਵਿੱਚ ਧਮਕੂ ਪਾਉਣਗੀਆਂ, ਅੱਜ ਗਿੱਧੇ ਵਿੱਚ ਵੜ ਸਿਰਾਂ ਦੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਜਿਵੇਂ ਸੀਸ ਮਹਿਲ ਦੀਆਂ ਮੋਰੀਆਂ ਨੀ, ਜਿਵੇਂ ਸੀਸ ਮਹਿਲ ਦੀਆਂ ਮੋਰੀਆਂ ਨੀ, ਮਹਿਲ ਦੀਆਂ ਮੋਰੀਆਂ ਨੀ।
ਵੀ ਤੇ ਉਹਦੇ ਘਰ ਦਾ ਜਦੋਂ ਲੜਦਾ ਤੇ ਲਾ ਦੇ ਲਾ ਦੇ ਘਰ, ਜਦੋਂ ਲੜਦਾ ਤੇ।
ਸਾਰੇ ਤਾਂ ਦਾਜ ਮੇਰੇ ਮਾਪਿਆਂ ਨੇ ਦਿੱਤਾ, ਸਾਰਾ ਤਾਂ ਦਾਜ ਮੇਰੇ ਮਾਪਿਆਂ ਨੇ ਦਿੱਤਾ। ਇੱਕੋ ਤਾਂ ਟੀਵੀ ਉਹਦੇ ਘਰ ਦਾ ਸੀ, ਜਦੋਂ ਲੜਦਾ ਪਟਕ ਸੁੱਚ ਚੱਕਦਾ, ਜਦੋਂ ਲੜਦਾ ਤਾਂ ਹੱਜ ਸੁੱਚ ਚੱਕਦਾ ਨੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਇਆ, ਇੱਕੋ ਤਵੀਤ ਉਹਦੇ ਬਾਪ ਦਾ ਨੀ, ਜਦੋਂ ਲੜਦਾ
ਪਿੱਛੇ ਪਿੱਛੇ ਹੋ ਜਾਓ, ਪਿੱਛੇ ਪਿੱਛੇ। ਗਟਾਰ ਵਾਂਗੂ ਝਾਕਦਾ, ਜਦੋਂ ਲੜਦਾ ਗਟਾਰ ਵਾਂਗੂ ਝਾਕਦਾ, ਜਦੋਂ ਲੜਦਾ ਗਟਾਰ ਵਾਂਗੂ ਝਾਕਦਾ ਨੀ, ਜਦੋਂ ਲੜਦਾ।
ਦੋ ਸੜਿਆਂ ਦੀ ਇੱਕ ਢੋਲਕੀ, ਦੋ ਸੜਿਆਂ ਦੀ ਛੜਿਆਂ ਦਾ, ਦੇਖ ਚਵਾਰੇ ਚੜ ਕੇ ਮੇਲਾ ਛੜਿਆਂ ਦਾ, ਚੜ ਕੇ ਮੇਲਾ ਛੜਿਆਂ ਦਾ, ਦੇਖ ਚਵਾਰੇ ਚੜ ਕੇ ਮੇਲਾ ਛੜਿਆਂ ਦਾ। ਬੇਰੀਏ ਨੀ ਤੈਨੂੰ ਬੇਰ ਲੱਗਣਗੇ ਸਿਖਰ ਗੜਾਉਂਦੇ ਨੀ, ਬੇਰੀਏ ਨੀ ਤੈਨੂੰ ਬੇਰ ਲੱਗਣਗੇ ਸਿਖਰ ਲੱਗਣ ਗੜਾਉਂਦੇ ਆ, ਤੈਨੂੰ ਸੜੇ ਦਿਖਾਵਾਂ ਸਾਰੀ ਰਾਤ ਨਾ ਸੌਂਦੇ, ਤੈਨੂੰ ਸੜੇ ਸਾਰੀ ਰਾਤ ਨਾ ਸੌਂਦੇ, ਤੈਨੂੰ ਸੜੇ ਦਿਖਾਵਾਂ ਸਾਰੀ ਰਾਤ ਨਾ ਸੌਂਦੇ ਨੀ, ਤੈਨੂੰ ਸੜੇ ਦਿਖਾ। ਸਿੰਘਾ ਲੈ ਬੱਕਰੀ ਦੁੱਧ ਰਿੜਕਾਵੇ, ਸਿੰਘਾ ਲੈ ਬੱਕਰੀ ਦੁੱਧ ਰਿੜਕਾਵੇ, ਸਿੰਘ ਇਹ ਬੱਕਰੀ ਦੁੱਧ ਰਿੜਕਾਂ। ਸੰਦੀਪ ਕੁੜੀ ਨੇ ਕਾਂਟੇ ਕਰਾਏ, ਹਾਰੀ ਨਾ ਮਟਿਆਰੇ ਗਿੱਧਾ ਹਾਰ ਗਿਆ, ਹਾਰੀ ਨਾ ਮਟਿਆਰੇ ਗਿੱਧਾ ਹਾਰ ਗਿਆ, ਹਾਰੀ।
ਸੰਦੀਪ ਕੁੜੀ ਨੇ ਕਾਂਟੇ ਕਰਾਏ, ਕੁੰਡੇ ਰਖਾਏ, ਅੰਦਰ ਨੂੰ ਨਾ ਛੇੜ ਪਤੰਦਰ
ਨੂੰ, ਖਿੱਚਿਆ ਅੰਦਰ ਨੂੰ ਨੀ ਨਾ ਛੇੜ ਪਤੰਦਰ ਨੂੰ, ਮੰਜਾ ਖਿੱਚਿਆ ਅੰਦਰ ਨੂੰ ਨੀ ਨਾ ਛੇੜ ਪਤੰਦਰ ਨੂੰ, ਮੰਜਾ ਖਿੱਚਿਆ ਅੰਦਰ ਨੂੰ।
ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪਿੰਡਾਂ ਦਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਕੰਮ ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਦੱਸ ਕੱਢਾਂ।
ਚੜ ਗਈ ਜਾਂਦਾ ਮਾਹੀਆ ਦੇਖ ਕੇ ਧੜਮ ਡਿੱਗ ਪਈ, ਮੈਨੂੰ ਨਾ ਬੁਲਾਇਓ ਨੀ ਮੇਰਾ ਨਹੀਂ ਟਿਕਾਣੇ ਜੀ, ਮੈਨੂੰ ਨਾ ਬੁਲਾਇਓ ਨੀ ਮੇਰਾ ਨਹੀਂ ਟਿਕਾਣੇ ਜੀ, ਮੈਨੂੰ ਨਾ ਬੁਲਾਇਓ ਜੀ।
ਜਦੋਂ ਮੈਂ
ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਖੈ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ
ਕੇ ਕੋਲਾਂ ਬੋਲਦੀ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕਹਿ ਨੱਚਦੀ ਕਾਤੇ ਨੀ ਤੇਰੇ ਪੈਰ ਗੋਨਿਆਂ ਦਾ ਪੜੋਲਾ।
ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ, ਇਹਨੇ ਕੀ ਨੱਚਣਾ। ਚਾਚੀ
ਹੁਣ ਲੜੀਆਂ, ਹੁਣ ਲੜੀਆਂ ਭੂਆ ਭਤੀਜੀ, ਹੁਣ ਲੜੀ ਭੂਆ ਭਤੀਜੀ, ਹੁਣ ਲੜੀਆਂ ਭੂਆ ਭਤੀਜੀ, ਹੁਣ ਲੜੀ ਭੂਆ ਭਤੀਜੀ।
ਕਿਉਂ ਤੇਰੀਆਂ ਭੂਆ ਭਤੀਜੀ ਹੁਣ ਲੜੀਆਂ, ਭੂਆ ਭਤੀਜੀ ਹੁਣ ਲੜੀਆਂ।
ਗੱਡੀ ਹੌਲੀ ਤੋਂ ਹਿੱਲਣ ਕਲਾਂ ਦੀਆਂ ਬਾਲੀ, ਮੇਰੇ ਦਿਲ ਵਿੱਚ ਪੈਂਦੇ ਹੋ ਮੇਰਾ ਮਾਹੀ ਗੜਬਾ ਨੀ ਮੈਂ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ ਨੀ ਮੈਂ ਗੜਬੇ ਦੀ ਡੋਰ।
ਜਿਵੇਂ ਦੁੱਧ ਤੇ ਮਲਾਈ ਆ ਤੇਰੀ
ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ, ਤੇਰੀ ਪਾਈ ਆ ਜੀ, ਚੋਲਾ ਜੀ ਨੇ ਦੱਸ ਤੇਰੀ ਪਾਈ ਆ, ਵਿਚੋਲਾ ਜੀ ਨੇ ਦੱਸ ਤੇਰੀ ਪਾਈ ਆ। ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ।
ਮਾਂਜਣਾ ਪਿੱਪਲ ਸੌਂਦੇ, ਥੜਿਆ ਮਾਂਜਣਾ ਪਿੱਪਲ ਸੌ, ਬੰਗਾ ਮਾਂਜ ਫਲਾਈਆਂ ਵੀ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀ ਝਾਂਜਰਾਂ ਪਾਈਆਂ ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ,
ਆਈਆਂ ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ ਸੂਬੇਦਾਰਨੀ। ਐ ਨੱਚ ਲੋ ਕੋਈ ਨਾ।
ਹੋਰ ਹੋਰ ਨਾਲ ਪੀਤੀ ਕਾਲੀਆਂ ਗਲਾਸਾਂ ਨਾਲ, ਹੋਰ ਨਾਲ ਪੀਤੀ ਕਾਲੀਆਂ, ਕੀਰਤਨ ਪੀਤੀ ਤੇ ਨਾਲ ਚੜ ਗਈ ਓਏ ਸ਼ਰਾਟੇ
ਨਾਲ, ਚੜ ਗਈ ਓਏ ਸ਼ਰਾਟੇ ਨਾਲ। ਓਏ ਸ਼ਰਾਟੇ ਨਾਲ ਚੜ ਗਈ ਓਏ ਸ਼ਰਾਟੇ ਨਾਲ।
ਤੁਕਾ ਤੁਕਾ ਹੋਰਾਂ ਨੇ ਪੀਤੀ ਤੁਕਾ ਤੁਕਾ, ਬੱਬੇ ਨੇ ਪੀਤੀ ਬਾਟੇ ਨਾਲ, ਚੜ ਗਈ ਓਏ ਸਰਾਟੇ ਨਾਲ, ਚੜ ਗਈ ਓਏ, ਚੜ ਗਈ ਓਏ ਸਰਾਟੇ ਨਾਲ। ਦੁੱਧ ਬਣ ਜਾਨੀ ਵਿੱਚ ਪਾਲਾ ਵੇ ਰੁਮਾਲ ਬਣ ਜਾਨੀਆਂ, ਜੇਬ ਵਿੱਚ ਪਾਲਾ ਵੇ ਰੁਮਾਲ ਬਣ।
ਗਗਨ ਬੈਠੀ ਇੱਟ ਤੇ ਹਰਜੀਤਾ ਲੈ ਗਿਆ ਖਿੱਚ ਕੇ, ਕੀਤਾ ਮਰ ਗਿਆ ਪਿੱਟ ਕੇ। ਬੱਲੇ ਮੇਰੇ ਹਾਣੀਆਂ ਕੱਲੇ ਨੂੰ ਮੌਜਾਂ ਮਾਣੀਆਂ, ਬੱਲੇ ਮੇਰੇ ਹਾਣੀਆਂ ਕੱਲੇ ਨੂੰ ਮੌਜਾਂ ਮਾਣੀਆਂ, ਬੱਲੇ ਮੇਰੇ ਹਾਣੀਆਂ ਕੱਲੇ ਨੂੰ ਮੌਜਾਂ ਮਾਣੀਆਂ, ਬੱਲੇ ਮੇਰੇ ਹਾਣੀਆਂ ਕੱਲੇ ਨੂੰ ਮੌਜਾਂ ਮਾਣੀਆਂ। ਨੱਚੋ ਬਾਤੀ ਹੁਣ ਤਾਂ।
ਨਹੀਂ ਜਾਂਦੀ ਮੈਨੂੰ ਕਹਿੰਦਾ ਪੇਕੇ ਨਹੀਂ, ਜਦ ਮੈਂ ਉੱਠ ਗਈ ਪੇਕੇ। ਜੈ ਵੱਡੀ ਦਾ ਕਲਸ ਰੂੜੀ ਤੇ ਚੜ ਚੜ ਦੇਖ, ਜੈ ਵੱਡੀ ਦਾ ਕਲਸ ਰੂੜੀ ਤੇ ਚੜ ਚੜ ਦੇਖ, ਜੈ ਵੱਡੀ ਦਾ ਕਲਸ ਰੂੜੀ ਤੇ ਚੜ। ਆਪ ਤੁਰ ਗਿਆ ਠੇਕੇ, ਜੈ ਵੱਡੀ ਦਾ ਕਲਸ ਆਪ ਤੁਰ ਗਿਆ ਠੇਕੇ, ਜੈ ਵੱਡੀ ਦਾ।
ਗਗਨ ਕੁੜੀ ਨੇ ਸੁੱਥਣ ਸਮਾਈ, ਗਗਨ ਕੁੜੀ ਨੇ ਸੁੱਥਣ ਸਮਾਈ, ਟੇਢੀ ਕਾਟ ਪਵਾ ਕੇ ਚੱਕ ਲੋ ਬੇ ਮੁੰਡਿਓ, ਟੇਵਰ ਕਾਟ ਬਣਾ ਕੇ ਚੱਕ ਲੋ ਬੇ ਮੁੰਡਿਓ, ਇਹਨਾਂ ਨੇ ਪਾਣੇ ਕਾਟ ਬਣਾ ਕੇ। ਹੋਰ ਪਾ ਦੇ।
ਰਾਈ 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 ਵੇ ਮੈਂ ਕੋਲੇ ਚੁਗਦੀ ਆਈ, ਕੌਡੀ ਖੇਲ ਮੁੰਡਿਆ ਵੇ ਮੈਂ ਕੌਡੀ ਖੇਲਣ ਆਈ, ਕੌਡੀ ਮੁੰਡਿਆ ਵੇ ਮੈਂ ਕੌਡੀ ਖੇਲਣ ਆਈ, ਕੌਡੀ ਖੇਲ ਮੁੰਡੇ ਖੇਲਣ ਆਈ, ਕੌਡੀ ਖੇਲ ਮੁੰਡਿਆ ਵੇ ਮੈਂ ਕੌਡੀ ਖੇਲਣ ਆਈ, ਕੌਡੀ ਖੇਲ ਮੁੰਡਿਆ ਵੇ ਮੈਂ ਕੌਡੀ ਖੇਲਣ ਆਈ,
ਹੋਰ ਪਾ ਦੋ। ਹੋਰਾਂ ਵਾਰੀ ਸੱਸ ਨੇ ਸਨੱਖੇ ਮੁੰਡੇ ਜੰਮ ਤੇ, ਹੋਰਾਂ ਵਾਰੀ ਸੱਸ ਨੇ ਸਨੱਖੇ ਮੁੰਡੇ ਜੰਮ, ਮੇਰੀ ਵਾਰੀ ਜੰਮ ਦਿੱਤਾ ਕਾਲਾ, ਮੇਰੀ ਸੱਸ ਨੇ ਇੱਥੇ ਹੀ ਕਰ ਦਿੱਤਾ ਕਾਲਾ ਮਾਲਾ, ਮੇਰੀ ਸੱਸ ਨੇ ਕਰ ਦਿੱਤਾ ਕਾਲਾ ਮਾਲਾ, ਮੇਰੀ ਸੱਸ ਨੇ ਇੱਥੇ ਹੀ ਕਰ ਦਿੱਤਾ ਕਾਲਾ।
ਬੋਲਿਓ ਵਨ ਟੂ ਵਨ। ਹਾਂਜੀ, ਕਿਵੇਂ ਦਾ ਲੱਗਿਆ ਅੱਜ ਤੀਆਂ ਮਨਾਈਆਂ ਜਾ ਰਹੀਆਂ ਨੇ, ਪਿੰਡ ਦੀਆਂ ਮਾਵਾਂ ਭੈਣਾਂ ਕੁੜੀਆਂ ਇਕੱਠੀਆਂ ਹੋਈਆਂ ਨੇ, ਪੇਕਿਆਂ ਤੋਂ ਅੱਜ ਇੱਥੇ ਆਈਆਂ ਨੇ, ਰੌਣਕਾਂ ਲੱਗੀਆਂ ਨੇ, ਕਿਵੇਂ ਦਾ ਲੱਗਦਾ?
ਹਾਂਜੀ। ਸਾਨੂੰ ਵੀਰ ਜੀ ਬਹੁਤ ਵਧੀਆ ਲੱਗਿਆ ਤੇ ਜੋ ਜੋ ਵੱਡੇ ਬਜ਼ੁਰਗ ਨੇ ਸਾਡੇ, ਜਿਵੇਂ ਸਾਡੀਆਂ ਮਾਵਾਂ ਹੋਈਆਂ, ਸਾਡੀਆਂ ਮਤਲਬ ਸੱਸਾਂ ਵੀ ਹੋਈਆਂ ਸ- ਹਨਾ, ਤੇ ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਲਿਆ, ਕਿਉਂਕਿ ਬਹੁਤ ਪੁਰਾਣਾ ਰਿਵਾਜ ਚੱਲਦਾ ਹੈ। ਸਾਨੂੰ ਇਸ ਬਾਰੇ ਜਾਣੀ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਬਹੁਤ ਨੌਲੇਜ ਮਿਲੀ ਹੈ, ਕਿਉਂਕਿ ਹਰ ਤਰ੍ਹਾਂ ਆਪਾਂ ਹਰ ਪਿੰਡਾਂ 'ਚ ਵੀਰ ਜੀ ਇਹ ਮਨਾਉਣ ਲੱਗੇ ਤਿਉਹਾਰ, ਠੀਕ ਹੈ। ਅਸੀਂ ਵੀ ਚਾਹੁੰਦੇ ਹਾਂ ਸਾਡੇ ਪਿੰਡ ਦਾ ਇੰਨਾ ਵਧੀਆ ਤਿਉਹਾਰ ਮਨਾਇਆ ਸੀ ਬਹੁਤ ਧੂਮ ਧਾਮ ਨਾਲ, ਹਨਾ। ਤੇ ਬਾਕੀ ਵੀਰੇ ਸਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ।
ਜਿਵੇਂ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਨੇ, ਦੁੱਖ ਸੁੱਖ ਸਾਂਝਾ ਹੋ ਜਾਂਦਾ ਬਹਾਨੇ ਨਾਲ।
ਹਾਂਜੀ।
ਮੌਜ ਮਸਤੀ ਵੀ ਜਾਂਦੀ, ਗਿੱਧਾ
ਵੀਰੇ, ਹਾਂਜੀ ਵੀਰੇ, ਕੁੜੀਆਂ ਨੂੰ ਤਾਂ ਨਾ ਇੰਨਾ ਚਾਅ ਚੜਦਾ, ਹਫ਼ਤਾ ਪਹਿਲਾਂ ਹੀ ਚਾਅ ਚੜਿਆ ਪਿਆ ਸੀ ਵੀ ਅਸੀਂ ਕਦੋਂ ਜਾਈਏ, ਸਾਰੇ ਇਕੱਠੇ ਹੋ ਕੇ ਰਲ ਕੇ ਨਾ ਭਰਜਾਈਆਂ, ਨਣਦਾਂ, ਮਾਵਾਂ ਨਾਲ ਦੁੱਖ ਸੁੱਖ ਕਰੀਏ ਨਾ। ਬਹੁਤ ਵੀਰੇ ਵਧੀਆ ਲੱਗਦਾ ਹੈ, ਕੁੜੀਆਂ ਇਕੱਠੀਆਂ ਹੋਈਆਂ ਸਾਡੇ ਪਿੰਡ ਦੀਆਂ ਅੱਜ, ਸਾਨੂੰ ਬਹੁਤ ਵਧੀਆ ਲੱਗਿਆ ਜਾਣੀ ਇਹ ਪ੍ਰੋਗਰਾਮ। ਬਜ਼ੁਰਗਾਂ ਸਵਾਂਢੀ ਨੂੰ ਮਾਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੱਗਿਆ ਤੀਆਂ ਦਾ ਤਿਉਹਾਰ?
ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ? ਸਾਉਣ ਦਾ ਮਹੀਨਾ ਚੱਲ ਰਿਹਾ, ਇਸ ਵੇਲੇ ਕੁੜੀਆਂ ਨੂੰ ਸੰਧਾਰੇ ਵੀ ਦਿੱਤੇ ਜਾਂਦੇ ਨੇ, ਵੀਰ ਆ ਕੇ ਸੰਧਾਰਾ ਦੇ ਕੇ ਜਾਂਦੇ ਨੇ, ਪੇਕਾ ਪਰਿਵਾਰ ਕੁੜੀਆਂ ਨੂੰ ਸੰਧਾਰਾ ਦੇ ਕੇ ਜਾਂਦਾ।
ਇਹ ਪਹਿਲਾਂ ਤੋਂ ਰੀਤ ਤੁਰੀ ਆਈ ਹੈ ਜੀ। ਬੇ- ਬੇਟੀਆਂ ਨੂੰ ਐ ਹੁੰਦਾ ਵੀ ਸਾਡੇ ਭੈਣ ਭਾਈ ਆਏ ਨੇ, ਉਹਨਾਂ ਨੂੰ ਖੁਸ਼ੀ ਹੁੰਦੀ ਆ ਆਪਦੇ ਘਰ ਦੇ ਵਿੱਚ। ਉਹ ਬਜ਼ੁਰਗਾਂ ਦੇ ਨਾਲ ਇਹਨਾਂ ਨੇ ਵੀ ਸਾਡੇ ਭੈਣ ਭਾਈ ਨੇ, ਸਾਡੀਆਂ ਮਾਵਾਂ, ਸਾਡੇ ਭਰਜਾਈ ਭਰਾਈ ਆਏ ਨੇ ਸਾਡੇ, ਉਹਨਾਂ ਨੂੰ ਸਾਰਿਆਂ ਨੂੰ ਇੰਨਾ ਪਿਆਰ ਲੱਗਦਾ ਵੀ ਇਹਦੇ ਵਿੱਚ ਸਾਉਣ ਦੇ ਮਹੀਨੇ 'ਚ ਇੰਨਾ ਹੁੰਦਾ ਵੀ ਬੱਚਿਆਂ ਨੂੰ ਸੰਧਾਰਾ ਦਿੱਤਾ, ਬੱਚੇ ਐਂ ਕਹਿੰਦੇ ਨੇ ਵੀ ਸਾਡਾ ਕੋਈ ਹੈਗਾ। ਇਹਦੇ ਵਿੱਚ ਇੰਨਾ ਬੱਚਿਆਂ ਨੂੰ ਸਤਿਕਾਰ ਮਿਲਦਾ ਜੀ। ਹਾਂ।
ਅੱਜ ਤੀਆਂ ਮਨਾਈਆਂ ਜੀ, ਸਾਨੂੰ ਬਹੁਤ ਵਧੀਆ ਤੀਆਂ ਦਾ ਤਿਉਹਾਰ ਲੱਗਿਆ। ਇਸ ਦੇ ਨਾਲ ਜੋ ਸਭ ਪਿੰਡ ਦੀਆਂ ਪਿੰਡ ਦੀਆਂ ਕੁੜੀਆਂ ਹੁੰਦੀਆਂ, ਸਭ ਇਕੱਠੀਆਂ ਹੋ ਜਾਂਦੀਆਂ, ਵਿਛੜੀਆਂ ਸਹੇਲੀਆਂ ਵੀ ਆਪਸ ਵਿੱਚ ਮਿਲ ਪੈਂਦੀਆਂ। ਭੈਣਾਂ ਨੂੰ ਤਾਂ ਭਾਈ ਨਿੱਤ ਮਿਲਦੇ, ਕਦੇ ਮਿਲੇ ਨਾ ਵਿਛੜੀ ਸਹੇਲੀ। ਇਸ ਕਰਕੇ ਬੱਚੀਆਂ ਪੇਕੀਆਂ ਆ ਜਾਂਦੀਆਂ, ਸਭ ਬੱਚੀਆਂ ਆਪਸ ਵਿੱਚ ਰਲ ਮਿਲ ਕੇ ਗੱਲਾਂ ਬਾਤਾਂ ਕਰ ਲੈਂਦੀਆਂ। ਇਸ ਕਰਕੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਸਭ ਨੂੰ ਬਹੁਤ ਵਧੀਆ ਲੱਗਿਆ। ਇਸ ਨਾਲ ਆਪਣੇ ਬੱਚੇ ਆ ਜੋ ਅੱਜ ਕੱਲ੍ਹ ਦਾ ਭਵਿੱਖ ਚੱਲ ਰਿਹਾ, ਤੁਹਾਨੂੰ ਪਤਾ, ਉਸ ਕਰਕੇ ਜੇ ਤੀਆਂ ਦਾ ਤਿਉਹਾਰ ਮਨਾਵਾਂਗੇ, ਪਹਿਲੇ ਸਮੇਂ ਵਾਂਗੂ ਬੱਚਿਆਂ ਨੂੰ ਕੁਛ ਪਤਾ ਲੱਗੂਗਾ, ਇਸ ਕਰਕੇ।
ਫੜ ਫੜ ਮੈਂ ਤੀਆਂ ਦੇ ਵਿੱਚ ਆਏ ਹੋ, ਕਿਵੇਂ ਦਾ ਲੱਗਿਆ? ਪੁਰਾਣੇ ਬਜ਼ੁਰਗਾਂ ਦੇ ਨਾਲ ਮਿਲੇ ਹੋ, ਕਿਵੇਂ ਦਾ ਲੱਗਿਆ?
ਸਾਨੂੰ ਇਹ ਬਹੁਤ ਵਧੀਆ ਲੱਗਿਆ, ਕਿਉਂਕਿ ਤੀਆਂ ਇੱਕ ਇੱਦਾਂ ਦਾ ਤਿਉਹਾਰ ਆ ਵੀ ਜਿਹਦੇ ਵਿੱਚ ਆਪਾਂ ਪਤਾ ਲੱਗ ਸਕਦਾ ਵੀ ਆਪਣਾ ਮਤਲਬ ਪੁਰਾਣਾ ਕਲਚਰ ਕੀ ਸੀਗਾ, ਆਪਾਂ ਕਿੱਦਾਂ ਉਸ ਦੇ ਨਾਲ ਅਟੈਚ ਹੁੰਦੇ ਸੀਗੇ, ਹੈ ਨਾ। ਜਿਵੇਂ ਅੱਜ ਕੱਲ੍ਹ ਸਾਰੇ ਲੋਕ ਜਦੋਂ ਪਰ ਕੋਈ ਵੀ ਮਤਲਬ ਘਰੇ ਪਾਰਟੀਸਪੇਟ ਜਾਂ ਕੁਛ ਵੀ ਕਰਦੇ ਨੇ, ਡੀਜਿਆਂ 'ਤੇ ਪਰਫੋਰਮ ਕਰਦੇ ਨੇ, ਪਰ ਆਪਾਂ ਨੂੰ ਇਹ ਨਹੀਂ ਪਤਾ ਵੀ ਅੱਜ ਕੱਲ੍ਹ ਬੋਲੀਆਂ ਕੀ ਨੇ ਜਾਂ ਤੀਆਂ ਦਾ ਕੀ ਇਤਿਹਾਸ ਆ, ਹੈ ਨਾ। ਸੋ ਸਾਨੂੰ ਇੱਥੇ ਮਿਲ ਕੇ ਮਤਲਬ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਕਿ ਸਾਨੂੰ ਪਤਾ ਲੱਗਿਆ ਵੀ ਤੀਆਂ ਦਾ ਕੀ ਮਹੱਤਵ ਆ, ਕਿਉਂ ਮਨਾਈਆਂ ਜਾਂਦੀਆਂ ਨੇ। ਅਸੀਂ ਆਪਣੀਆਂ ਭੈਣਾਂ ਭਾਬੀਆਂ ਸਾਰਿਆਂ ਨੂੰ ਮਿਲਦੇ ਹਾਂ, ਸਾਨੂੰ ਬਹੁਤ ਵਧੀਆ ਲੱਗਿਆ ਵਾ। ਹਾਂਜੀ।
ਪਿੰਡ ਮਨਾਇਆ ਗਿਆ, ਸਾਰੇ ਪਿੰਡ ਦੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਮਨਾਇਆ ਗਿਆ ਤੇ ਸਾਨੂੰ ਬਹੁਤ ਹੀ ਵਧੀਆ ਲੱਗਿਆ। ਸਾਨੂੰ ਆਪਣੇ ਪੁਰਾਣੇ ਸੱਭਿਆਚਾਰ ਬਾਰੇ ਪਤਾ ਲੱਗਿਆ। ਇਹ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਐਨ ਆਰ I Veer Jarnail Singh ਦੇ ਸਹਿਯੋਗ ਨਾਲ ਮਨਾਇਆ ਗਿਆ ਤੇ ਇੱਥੇ ਸਾਰੀਆਂ ਹੀ ਬੱਚੀਆਂ ਨੇ, ਸਾਡੀਆਂ ਮਾਵਾਂ ਨੇ, ਸਾਰਿਆਂ ਨੇ ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ ਤੇ ਸਾਨੂੰ ਬਹੁਤ।